ਹਾਈ ਫਰੈਂਡਸ, ਸਤਿ ਸ਼੍ਰੀ ਅਕਾਲ, ਆਦਾਬ। ਉਮੀਦ ਹੈ ਤੁਸੀਂ ਸਾਰੇ ਠੀਕ ਹੈ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਯੂਰਨ ਪ੍ਰੋਬਲਮਸ, ਕਿਉਂਕਿ ਅਬਵ ਚਾਲੀ ਤਾਂ ਮਤਲਬ ਕਾਫੀ ਪ੍ਰੋਬਲਮਸ ਆਉਂਦੀਆਂ ਹੈਗੀਆਂ, ਖਾਸ ਕਰਕੇ ਮੇਲਸ ਦੇ ਵਿੱਚ ਯੂਰਨ ਦੀ ਬੜੀ ਵੱਡੀ ਸਮੱਸਿਆ ਹੋ ਰਹੀ ਹੈ। ਕਾਫੀ ਸੂਤਰਾਂ ਤੋਂ ਪਤਾ ਲੱਗ ਰਿਹਾ ਔਰ ਇਹਦੇ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਡਾਕਟਰਸ ਦੀ ਜਿਹੜੀ ਆਪਾਂ ਐਲੋਪੈਥੀ ਮੈਡੀਸਨ ਲੈ ਕੇ ਇਹ ਉਹਨੂੰ ਖਾਈ ਜਾ ਰਹੇ ਹਾਂ ਤਾਂ ਆਪਣੀ ਜਿਹੜੀ ਪ੍ਰੋਬਲਮ ਹੈਗੀ ਉਹ ਕੇਅਰ ਹੋ ਜਾਂਦੀ ਆ, ਬਟ ਫਿਰ ਤੋਂ ਉਹ ਪ੍ਰੋਬਲਮ ਹੁੰਦੀ ਆ। ਪਰ ਇਹ ਕੋਈ ਐਡੀ ਵੱਡੀ, ਜਿਹਨੂੰ ਆਪਾਂ ਕਹੀਏ ਕਿ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਕਿ ਜਿਹੜੀ ਕਿ ਆਪਣੀ ਜਿਹੜੀ ਪ੍ਰੋਬਲਮ ਹੈਗੀ ਉਹ ਕਿਉਰ ਨਾ ਹੋ ਸਕੇ। ਪਰ ਕਿਉਂਕਿ ਜਿਹੜੀ ਪ੍ਰੋਬਲਮ ਹੁੰਦੀ ਉਹ ਤਾਂ ਪ੍ਰੋਬਲਮ ਹੀ ਹੁੰਦੀ ਆ, ਠੀਕ ਆ, ਚਾਹੇ ਉਹ ਛੋਟੀ ਹੋਵੇ ਚਾਹੇ ਉਹ ਵੱਡੀ ਹੋਵੇ। ਬਟ ਜਿਹੜਾ ਯੂਰਨ ਪ੍ਰੋਬਲਮ ਹੈਗੀ ਆ, ਇਹ ਤਾਂ ਸਾਡਾ ਦੇਖੋ ਇੱਕ ਮੇਨ ਡਿਟੌਕਸੀਫਾਈ ਹੋਣਾ, ਜੋ ਵੀ ਅਸੀਂ ਖਾਣੇ ਪੀਣੇ ਆ ਤਾਂ ਉਹ ਡਿਟੌਕਸੀਫਾਈ ਹੋਣਾ ਜ਼ਰੂਰੀ ਹੁੰਦਾ ਜੀ, ਠੀਕ ਹੈ ਜੀ। ਤਾਂ ਆਪਾਂ ਜ਼ਿਆਦਾ ਵੱਧ ਤੋਂ ਵੱਧ ਵਾਟਰ ਪੀਓ, ਹੈ ਨਾ, ਪਾਣੀ ਪੀ ਲਓ, ਜੂਸ ਪੀ ਲਓ, ਤਾਂ ਉਹਦੇ ਨਾਲ ਵੀ ਜਿਹੜਾ ਯੂਰਨ ਹੈਗਾ ਪਾਸ ਆਊਟ ਹੁੰਦਾ। ਕੱਚੀ ਲੱਸੀ ਪੀ ਲਓ, ਇਹਦਾ ਇੱਕ ਬਹੁਤ ਵੱਡਾ ਸੋਰਸ ਹੈਗਾ, ਕੱਚੀ ਲੱਸੀ ਪੀ ਲਓ। ਅਗਰ ਉਹਦੇ ਨਾਲ ਵੀ ਤੁਹਾਨੂੰ ਬੈਨੀਫਿਟ ਨਹੀਂ ਹੁੰਦਾ ਤਾਂ ਅੱਜ ਆਪਾਂ ਇੱਕ ਗੱਲ ਕਰਨ ਜਾ ਰਹੇ ਹੈਗੇ ਆ ਕਿ ਤੁਸੀਂ ਉਹ ਜਿਹੜੀਆਂ ਚੀਜ਼ਾਂ ਆਪਾਂ ਕਰ ਰਹੇ ਆ, ਮਤਲਬ ਕੱਚੀ ਲੱਸੀ ਪੀਂਦੇ ਆ, ਵੱਧ ਤੋਂ ਵੱਧ ਪਾਣੀ ਪੀਂਦੇ ਆ, ਜੂਸ ਪੀ ਰਹੇ ਆ, ਤਾਂ ਉਹਦੇ ਨਾਲ ਜਿਹੜੀ ਸਾਡੀ ਪ੍ਰੋਬਲਮ ਹੈਗੀ ਉਹ ਸੌਰਟ ਆਊਟ ਹੁੰਦੀ ਆ। ਤਾਂ ਅੱਜ ਆਪਾਂ ਖੀਰੇ ਦੀ ਗੱਲ ਕਰਨ ਜਾ ਰਹੇ ਹਾਂ। ਜਿਹਨੂੰ ਵੀ ਕਿਸੇ ਨੂੰ ਯੂਰਨ ਦੀ ਪ੍ਰੋਬਲਮ ਹੈਗੀ ਆ, ਬਾਥਰੂਮ ਖੁੱਲ੍ਹ ਕੇ ਨਹੀਂ ਆਉਂਦਾ ਜਾਂ ਰੁਕ ਰੁਕ ਕੇ ਆਉਂਦਾ ਜਾਂ ਜ਼ੋਰ ਲੱਗਦਾ, ਤਾਂ ਉਹਦੇ ਵਾਸਤੇ ਇੱਕ ਖੀਰਾ ਜਿਹੜਾ ਹੈਗਾ ਬਹੁਤ ਹੀ ਵੱਡੀ ਇੱਕ ਹਰਬ ਹੈਗੀ ਆ, ਜਿਹੜੀ ਕਿ ਬਹੁਤ ਹੀ ਸੌਖਾ ਰਸਤਾ ਹੈਗਾ ਇਹ ਆਪਣੀ ਪ੍ਰੋਬਲਮ ਨੂੰ ਸੌਰਟ ਆਊਟ ਕਰਨ ਦਾ। ਤਾਂ ਤੁਸੀਂ ਕੀ ਕਰਨਾ ਜੀ, ਚਾਰ ਗ੍ਰਾਮ ਖੀਰੇ ਦੇ ਬੀਜ ਲੈਣੇ ਆ ਤੇ ਚਾਰ ਗ੍ਰਾਮ ਖੀਰੇ ਦਾ ਤੇਲ ਲੈ ਆਉਣਾ। ਪੰਸਾਰੀ ਦੀ ਦੁਕਾਨ ਤੋਂ ਬੜੇ ਆਰਾਮ ਨਾਲ ਮਿਲ ਜਾਂਦਾ ਹੈਗਾ, ਰਾਈਟ ਜੀ। ਔਰ ਇੱਕ ਗਲਾਸ ਤੁਸੀਂ ਦੁੱਧ ਦਾ ਲੈਣਾ, ਤਾਂ ਇੱਕ ਗਲਾਸ ਜਿਹੜਾ ਦੁੱਧ ਦਾ ਲੈਣ ਤੋਂ ਬਾਅਦ ਉਹਨੂੰ ਬੋਇਲ ਕਰਨਾ ਤੁਸੀਂ, ਵਿੱਚ ਉਹਦੇ ਖੀਰੇ ਦੇ ਬੀਜ ਪਾ ਕੇ ਉਹਨਾਂ ਦੁੱਧ ਨੂੰ ਤੁਸੀਂ ਬੋਇਲ ਕਰ ਲੈਣਾ। ਜਦੋਂ ਉਹ ਦੁੱਧ ਅੱਛੀ ਤਰ੍ਹਾਂ ਬੋਇਲ ਹੋ ਗਿਆ ਤਾਂ ਉਹਨੂੰ ਤੁਸੀਂ ਗਲਾਸ 'ਚ ਪਾ ਕੇ ਉਹਦੇ ਵਿੱਚ ਪਿਓਰ ਦੇਸੀ ਗਾਂ ਦਾ ਘਿਓ ਲੈ ਲਓ। ਜੇ ਤੁਹਾਨੂੰ ਪਿਓਰ ਕਿਤੋਂ ਨਹੀਂ ਮਿਲਦਾ ਤਾਂ ਗਾਂ ਦਾ ਦੁੱਧ ਲਿਆ ਕੇ ਘਰੇ ਚੁਆਵਾਂ ਤਾਂ ਦਸ ਪੰਦਰਾਂ ਦਿਨ ਦੇ ਵਿੱਚ ਉਹ ਜਿਹੜਾ ਘਿਓ ਤੁਸੀਂ ਘਰੇ ਬਣਾ ਸਕਦੇ ਆ, ਠੀਕ ਹੈ ਜੀ। ਜਦੋਂ ਉਹ ਮੁੱਕਣਾ, ਉਹਦੇ ਮਗਰ ਤੁਸੀਂ ਹੋਰ ਘਿਓ ਬਣਾ ਸਕਦੇ ਆ। ਤਾਂ ਇੱਕ ਚਮਚਾ ਤੁਸੀਂ ਗਾਂ ਦੇ ਦੁੱਧ ਦਾ, ਸੌਰੀ, ਦੁੱਧ ਦੇ ਵਿੱਚ ਗਾਂ ਦਾ ਦੇਸੀ ਘਿਓ ਪਾਉਣਾ, ਤਾਂ ਉਹਦੇ ਵਿੱਚ ਤੁਸੀਂ ਉਹਨੂੰ ਬੋਇਲ ਕਰਕੇ ਡੇਲੀ ਉਹਨੂੰ ਪੀਣਾ ਹੈਗਾ। ਵਿੱਚੇ ਤੁਸੀਂ ਉਹ ਮਗਜ਼ ਖਾ ਜਾਣੇ ਆ ਜਿਹੜੇ ਮਤਲਬ ਖੀਰੇ ਦੇ ਹੈਗੇ ਆ, ਤਾਂ ਉਹਦਾ ਤੇਲ ਪਾ ਲੈਣਾ ਹੈਗਾ। ਤਾਂ ਇਹ ਤੁਸੀਂ ਇਹਨੂੰ ਪਹਿਲੀ ਤੁਹਾਨੂੰ ਪਹਿਲੇ ਦਿਨ ਹੀ ਪਤਾ ਲੱਗ ਜਾਣਾ ਜੀ। ਜਦੋਂ ਤੁਸੀਂ ਰਾਤ ਨੂੰ ਪੀ ਕੇ ਸੌਂਗੇ ਨਾ ਜੀ, ਤੁਹਾਨੂੰ ਉਦੋਂ ਹੀ ਪਤਾ ਲੱਗ ਜਾਣਾ ਕਿ ਤੁਹਾਨੂੰ ਬਾਥਰੂਮ ਜਿਹੜਾ ਹੈਗਾ ਖੁੱਲ੍ਹ ਕੇ ਆਉਣਾ ਸ਼ੁਰੂ ਹੋ ਗਿਆ। ਇਹ ਤਾਂ ਕੰਮ ਆਪਾਂ ਦੁੱਧ 'ਚ ਪਾ ਕੇ ਪੀਣ ਵਾਲਾ ਕਰ ਲਿਆ। ਹੋਰ ਤੁਸੀਂ ਕੀ ਕਰਨਾ? ਤਾਂ ਖੀਰਾ ਜਿਹੜਾ ਹੈਗਾ, ਤੁਸੀਂ ਆਪਣਾ ਡੇਲੀ ਇੱਕ ਆਪਣੀ ਡਾਈਟ ਦਾ ਮੇਨ ਪਾਰਟ ਬਣਾਉਣਾ। ਜਿਵੇਂ ਤੁਸੀਂ ਕਹਿੰਦੇ ਕਿ ਸਾਡਾ ਰੋਟੀ ਬਿਨਾਂ ਸਰ ਨਹੀਂ ਸਕਦਾ, ਤਾਂ ਰੋਟੀ ਖਾਣ ਤੋਂ ਦੇ ਇਲਾਵਾ ਵੀ ਤੁਸੀਂ ਇਹ ਗੱਲ ਸੋਚਣੀ ਹੈ ਕਿ ਸਾਡਾ ਜਿਹੜਾ ਹੈਗਾ ਖੀਰਾ ਖਾਧੇ ਬਿਨਾਂ ਨਹੀਂ ਸਰ ਸਕਦਾ, ਕਿਉਂਕਿ ਜਿਹੜੀ ਯੂਰਨ ਦੀ ਪ੍ਰੋਬਲਮ ਹੁੰਦੀ ਹੈ, ਉਹ ਕਿਤੇ ਨਾ ਕਿਤੇ ਕਰਕੇ ਸਾਡੀ ਲੈਕ ਆਫ ਵਾਟਰ, ਜਿਹੜਾ ਕਿ ਅਸੀਂ ਪਾਣੀ ਜਿਹੜਾ ਘੱਟ ਪੀਂਦੇ ਹਾਂ। ਤਾਂ ਕਈ ਵਾਰ ਅਸੀਂ ਜ਼ਿਆਦਾ ਪਾਣੀ ਪੀ ਨਹੀਂ ਸਕਦੇ, ਕਈਆਂ ਨੂੰ ਪ੍ਰੋਬਲਮ ਹੁੰਦੀ ਹੈ ਕਿ ਸਾਡਾ ਪੇਟ ਫੁੱਲ ਜਾਂਦਾ। ਉਹ ਪੇਟ ਫੁੱਲਦਾ ਨਹੀਂ ਹੁੰਦਾ ਜੀ ਉਹਦੇ ਵਿੱਚ ਜ਼ਿਆਦਾ, ਕਿਉਂਕਿ ਖੀਰੇ ਦੇ ਵਿੱਚ ਜਿਹੜਾ ਹੈਗਾ ਉਹ ਨੱਬੇ ਪਰਸੈਂਟ ਪਾਣੀ ਹੈ ਜੀ, ਪਚਾਨਵੇਂ ਹੀ ਮੈਂ ਤਾਂ ਕਹੂੰਗੀ ਕਿ ਪਚਾਨਵੇਂ ਪਰਸੈਂਟ ਪਾਣੀ ਆ ਔਰ ਸੱਤਰ ਪਰਸੈਂਟ ਸਾਡੀ ਬਾਡੀ ਦੇ ਵਿੱਚ ਪਾਣੀ ਆ। ਤਾਂ ਉਹ ਪਾਣੀ ਜਦੋਂ ਅੰਦਰ ਜ਼ਿਆਦਾ ਹੋ ਜਾਂਦਾ ਤਾਂ ਪੇਟ ਜਿਹੜਾ ਹੈਗਾ ਫੁੱਲਿਆ ਫੁੱਲਿਆ ਹੁੰਦਾ। ਇੱਕ ਤਾਂ ਉਹਦੇ ਨਾਲ ਸਾਨੂੰ ਬਹੁਤ ਵਧੀਆ ਫਾਇਦਾ ਹੁੰਦਾ ਕਿ ਸਾਡਾ ਜਿਹੜਾ weight ਹੈਗਾ ਉਹ ਨਹੀਂ ਵਧੂਗਾ, ਤੇ ਜਿਹਨੇ weight lose ਕਰਨਾ ਉਹਦੇ ਵਾਸਤੇ ਖੀਰਾ ਜਿਹੜਾ ਹੈਗਾ ਉਹ ਬਹੁਤ ਹੀ ਵਧੀਆ ਚੀਜ਼ ਆ। ਤਾਂ ਤੁਸੀਂ ਡੇਲੀ ਇੱਕ ਪਲੇਟ ਭਰ ਕੇ ਖੀਰੇ ਖਾਣੇ ਆ। ਜੇ ਇੱਦਾਂ ਨਹੀਂ ਕਰ ਸਕਦੇ ਤਾਂ ਦੋ ਖੀਰੇ, ਦੋ ਖੀਰੇ, ਉਹਦੇ ਉੱਤੇ ਆਪਣਾ ਕਾਲੀ ਮਿਰਚ ਲਾਓ, ਨਮਕ ਲਾਓ, ਜੋ ਤੁਹਾਨੂੰ ਅੱਛਾ ਲੱਗਦਾ ਹੈਗਾ ਉਹ ਤੁਸੀਂ ਉਹਦੇ ਉੱਪਰ ਲਗਾ ਕੇ, ਇੱਕ ਚਮਚਾ ਤੁਸੀਂ ਕੋਕੋਨਟ ਆਇਲ ਦਾ ਵੀ ਪਾ ਸਕਦੇ ਹੋ ਉਹਦੇ ਉੱਤੇ, ਤੇ ਉਹ ਤੁਸੀਂ ਖਾਓ ਤਾਂ ਤੁਹਾਨੂੰ ਜਿਹੜੀ ਯੂਰਨ ਦੀ ਸਮੱਸਿਆ ਹੈਗੀ ਉਹ ਬਿਲਕੁਲ ਸਹੀ ਹੋ ਜਾਊਗੀ ਔਰ ਤੁਹਾਨੂੰ ਕਿਸੇ ਡਾਕਟਰ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ ਹੈਗੀ। ਇਨ ਕੇਸ ਖੁਦਾ ਨਹੀਂ ਖਾਸਤਾ ਤੁਹਾਨੂੰ ਫਿਰ ਵੀ ਪ੍ਰੋਬਲਮ ਮਾੜੀ ਮੋਟੀ ਰਹਿੰਦੀ ਹੈ, ਤਾਂ ਤੁਸੀਂ ਜਿਹੜੀ ਲੱਸੀ ਹੈਗੀ ਉਹ ਬੰਦ ਹੀ ਨਹੀਂ ਕਰਨੀ। ਆਮ ਤੌਰ ਤੇ ਮੈਂ ਦੇਖਿਆ ਕਿ ਦੇਸੀ ਘਰਾਂ 'ਚ ਸਾਡੇ ਪੰਜਾਬ 'ਚ ਮਿੱਥ ਜ਼ਿਆਦਾ ਹੁੰਦੀਆਂ ਚੀਜ਼ਾਂ, ਹੈ ਨਾ, ਮਤਲਬ ਕਈਆਂ ਕਹਾਈਆਂ ਵੀ ਆਹ ਹੋ ਜਾਊਗਾ ਜੇ ਅਸੀਂ ਆਹ ਖਾ ਲਿਆ ਤਾਂ ਸਾਨੂੰ ਆਹ ਹੋ ਜਾਊਗਾ। ਤਾਂ ਤੁਸੀਂ ਇਹਨਾਂ ਚੀਜ਼ਾਂ ਤੇ ਬਿਲਕੁਲ ਅਸਰ ਨਹੀਂ ਕਰਨਾ, ਨਾ ਕੋਈ ਗਰਮ ਤਸੀਰ, ਨਾ ਕੋਈ ਠੰਡੀ ਤਸੀਰ, ਜਦੋਂ ਮਰਜ਼ੀ ਖਾਓ, ਜਦੋਂ ਮਰਜ਼ੀ ਤੁਸੀਂ ਕੇਅਰ ਹੋ ਜਾਓ। ਠੀਕ ਹੈ ਜੀ। ਤਾਂ ਫਿਰ ਜੇ ਨਹੀਂ ਤੁਹਾਨੂੰ ਆਉਂਦੀ ਤਾਂ ਤੁਸੀਂ ਇੱਕ ਪੰਜ ਸੌ ਗ੍ਰਾਮ ਪੁਦੀਨਾ ਲੈਣਾ ਜੀ, ਤਾਂ ਪੁਦੀਨੇ ਨੂੰ ਪੰਜ ਸੌ ਗ੍ਰਾਮ ਪਾਣੀ ਦੇ ਵਿੱਚ ਬੋਇਲ ਕਰ ਲੈਣਾ, ਤਾਂ ਅੱਧਾ ਪੌਣਾ ਗਲਾਸ ਰਹਿ ਜਾਵੇ ਜਦੋਂ, ਤਾਂ ਉਹਨੂੰ ਤੁਸੀਂ ਚਾਹ ਦੀ ਤਰ੍ਹਾਂ ਸਿਪ ਸਿਪ ਕਰਕੇ ਪੀ ਲੈਣਾ, ਤਾਂ ਜਿਹੜੀ ਤੁਹਾਡੀ ਪ੍ਰੋਬਲਮ ਹੈਗੀ ਆ ਯੂਰਨ ਦੀ, ਬਿਲਕੁਲ ਪਰਮਾਨੈਂਟ ਕਿਉਰ ਹੋ ਜੂਗੀ। ਤਾਂ I hope so ਤੁਸੀਂ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਸੁਣੋਗੇ ਵੀਡੀਓ ਨੂੰ, ਤਾਂ ਹੀ ਤੁਹਾਨੂੰ ਪਤਾ ਲੱਗੂਗਾ, ਔਰ ਸਟਾਰਟ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਕਈ ਵਾਰ ਕੰਮ ਦੀਆਂ ਚੀਜ਼ਾਂ ਵੀਡੀਓ ਦੇ ਐਂਡ ਤੇ ਹੁੰਦੀਆਂ। ਤਾਂ ਸਾਰਿਆਂ ਨੂੰ ਬੇਨਤੀ ਆ, ਰਿਕੁਐਸਟ ਆ ਕਿ please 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 subscribe my channel and share, like, comment please. Thank you so much, all the best. ਮਿਲਦੇ ਹਾਂ ਆਪਾਂ ਇੱਕ ਨਵੀਂ ਇਨਫੋਰਮੇਸ਼ਨ।